ਸਪੀਕਰ ਸਾਹਿਬ, ਇੱਕ ਮਿੰਟ, ਉਹ ਚਲੋ ਛੱਡੋ, ਇੱਕ ਮਿੰਟ।
ਜੀ ਜੀ ਜੀ
ਤੁਸੀਂ ਆਰਟਿਸਟ ਹੋ ਜੀ ਸਾਰੇ।
ਕਰੋ।
ਸਪੀਕਰ ਸਾਹਿਬ, ਇਮੀਡੀਏਟਲੀ ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਚੇਅਰ ਨੋਟਿਸ ਕਰੋ।
ਇਹ ਜਨਾਬ ਕੱਲੇ ਸਾਰਿਆਂ ਨੂੰ ਸਟੇਜ ਆਰਟਿਸਟ ਦੱਸ ਰਹੇ, ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ, ਦਿੱਲੀ ਜਾ ਕੇ ਅੱਖਾਂ ਕੁਝ ਹੋਰ। ਇਹ ਸੀਆਈਐਸਐਫ ਦੀ ਗੱਲ ਕਰਦੇ ਨੇ। ਹੁਣ ਸੁਣ ਲਓ ਮੇਰੀ ਗੱਲ, ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ। ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਮੈਨੂੰ let me complete ਜੀ।
ਇੱਕ ਮਿੰਟ।
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ ਐਫ ਆਈ ਆਰ ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ, ਛੱਤੀ ਕਰਾਓ ਪਰਚੇ ਹਜੇ, ਉਹ ਛੱਤੀ ਕਰਾਓ ਪਰਚੇ ਹਜੇ, ਕੋਈ ਪਰਵਾਹ ਨਹੀਂ ਹੈਗੀ।
ਚਲੋ ਬੈਠੋ, ਬੈਠ।
ਮੈਂ ਆ ਬੈਠੇ ਨੇ ਸੀਐਮ ਸਾਹਿਬ, ਮੈਂ ਇਹਨਾਂ ਦੇ ਬਿਹਾਫ ਤੇ, ਪੰਜਾਬ ਸਰਕਾਰ ਦੇ ਬਿਹਾਫ ਤੇ ਮੈਂ ਤੁਹਾਨੂੰ ਕਹਿਣਾ, ਲੱਗੋ ਮੂਹਰੇ, ਚਲੋ ਲਾਈਏ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ, ਸੀਐਮ ਸਾਹਿਬ ਮੂਹਰੇ ਲੱਗ ਕੇ ਜਾਣਗੇ।
ਅਰੋੜਾ ਜੀ ਨੇ ਕਿਹਾ ਮੈਂ ਸਾਥ ਦੇਣ ਨੂੰ ਤਿਆਰ, ਤੁਸੀਂ ਕਰਨਾ ਕੁਝ ਨਹੀਂ।
Thank you,
ਔਰ ਲੱਗਾ ਜੀ, ਆਓ ਆਓ ਚੱਲੀਏ, ਅੱਜ ਹੀ ਚੱਲਨੇ ਆਫਟਰ ਲੰਚ, ਲੰਚ ਤੋਂ ਬਾਅਦ ਮੈਂ ਗੱਡੀ 'ਚ ਪਾ ਕੇ ਲੈ ਜਾਣਾ ਇਹਨਾਂ ਨੂੰ।
thank you. ਚਲ ਠੀਕ ਹੈ ਜੀ, ਠੀਕ ਇਹ ਨਾਲ ਨੇ ਜੀ। Thank you, thank you. ਬੈਠੋ ਜੀ।
ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਦੇਣ ਕਿ ਅੱਜ ਤੋਂ ਪਹਿਲਾਂ ਕਦੇ ਹਿਮਾਚਲ ਦੇ ਮੁੱਖ ਮੰਤਰੀ ਨਾਲ ਫੋਨ ਤੇ ਜਾਂ ਚਿੱਠੀ ਪੱਤਰੀ ਕੀਤੀ ਉਹਨਾਂ ਨਾਲ ਕੋਈ ਇਸ ਬਾਰੇ?
ਜੀ ਆਪਾਂ ਨਾ ਇਹਨੂੰ ਡਾਇਲੌਗ ਨਾ ਬਣਾਈਏ, ਡਾਇਲੌਗ ਨਾ ਬਣਾਈਏ।
ਸਰ ਪਤਾ ਗੱਲ ਕੀ ਹੈ ਜੀ, ਜਿਹੜੀ ਗੱਲ ਜਿਹੜੀ ਗੱਲ ਹੁਣ ਹੁਣ ਆ ਜਾਓ, ਇੱਕ ਮਿੰਟ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਅਮਨ ਜੀ ਪਲੀਜ਼ ਬੈਠੋ। ਬਾਏ ਬਾਏ।
ਇਹਨਾਂ ਨੇ ਕਿਹਾ ਵੀ ਸਾਡਾ ਪਰਿਵਾਰ, ਮੇਰੇ ਫਾਦਰ ਸਾਹਿਬ ਵੀ ਕਾਂਗਰਸ 'ਚ ਰਹੇ। ਸਰ ਮੈਂ ਅੱਜ ਇਸ ਪਵਿੱਤਰ ਸਦਨ ਦੇ ਪਟਲ ਦੇ ਉੱਪਰ ਖੜ ਕੇ ਮੈਂ ਕਹਿ ਦੇਣਾ ਚਾਹੁੰਦਾ ਕਿ ਮੈਂ ਤੇ ਮੇਰਾ ਪਰਿਵਾਰ ਕਾਂਗਰਸ ਦੀ ਇਹਨਾਂ ਲੋਕਾਂ ਦੀਆਂ ਕਰਤੂਤਾਂ ਦੇਖ ਕੇ ਇਹਨਾਂ ਨੂੰ ਇਹਨਾਂ ਨੂੰ ਫਤਿਹ ਬੁਲਾ ਕੇ ਇੱਧਰ ਆਏ ਹਾਂ। ਅਗਲੀ ਗੱਲ ਅਗਲੀ ਗੱਲ ਇਹਨਾਂ ਨੇ ਚਲੋ ਪੰਦਰਾਂ ਪੰਜਾਹ ਕਿਲੋਮੀਟਰ, ਸੁਣ ਲਓ ਜੀ ਇੱਕ ਮਿੰਟ, ਪੰਦਰਾਂ ਤੇ ਪੰਜਾਹ ਕਿਲੋਮੀਟਰ ਦੀ ਗੱਲ ਕੀਤੀ ਹੈ।
ਆਪਾਂ ਨਾ ਦੇਖੋ ਦੇਖੋ ਤੁਸੀਂ ਕੰਪਲੀਟ ਕਰੋ ਜੀ।
ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰ ਆਪਦੇ ਰਾਈਟ ਹੌਲੀ ਹੌਲੀ ਆਪਦੇ ਅਧਿਕਾਰ ਕਿਵੇਂ ਸਰੈਂਡਰ ਕਰਕੇ ਆਪਦੀ ਦਾੜੀ ਦੂਏ ਦੇ ਹੱਥ ਕਿਵੇਂ ਫੜਾਉਂਦੇ ਨੇ, ਉਹ ਇਹਨਾਂ ਨੇ ਬਹੁਤ ਵਧੀਆ ਜਿਹੜੇ ਐਗਜ਼ਾਮਪਲ ਸੈੱਟ ਕੀਤੇ ਨੇ। ਸਰ ਜੂਨ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੂਨ ਦੋ ਹਜ਼ਾਰ ਅਠਾਰਾਂ ਚ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ, ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਕਿ ਕਿ ਪੰਜਾਬ ਦੀਆਂ ਜੇਲ੍ਹਾਂ ਦੀ ਪੰਜਾਬ ਦੀਆਂ ਜੇਲ੍ਹਾਂ ਦੀ ਸੁਰੱਖਿਆ ਜਿਹੜੀ ਉਹ ਸੀਆਈਐਸਐਫ ਦੇ ਹੱਥ ਦਿੱਤੀ ਜਾਵੇ, ਪੰਜਾਬ ਪੁਲਿਸ ਕੰਪੀਟੈਂਟ ਨਹੀਂ ਹੈਗੀ। ਸਰ ਉਹਦੇ ਬਾਰੇ ਕੀ ਕਹਿਣਗੇ ਜੀ ਇਹ? ਉਹਦੇ ਬਾਰੇ ਕੀ ਕਹਿਣਗੇ? ਕਾਂਗਰਸ ਨੂੰ ਜਵਾਬ ਉਹਦਾ ਦੇਣਾ ਪੈਣਾ ਹੈ। ਸਰ ਇਸ ਤੋਂ ਪਹਿਲਾਂ ਇੱਕ ਜਿਹੜਾ ਫੈਕਟ ਹਜੇ ਤੱਕ ਵਿਧਾਨ ਸਭਾ ਦੇ ਦੇ ਪਟਲ ਤੇ ਨਹੀਂ ਆਇਆ ਹੈਗਾ ਸਰ, ਜਦੋਂ ਉਹਨਾਂ ਨੇ, ਇਹ ਮਸਲਾ ਅੱਜ ਦਾ ਨਹੀਂ ਚੱਲਦਾ ਜੀ, ਇਹ ਜਿਹੜੀਆਂ ਜਿਹੜੀਆਂ ਇਹ ਕਨਕਰੈਂਸ ਲੈਣ ਦਾ, ਸਹਿਮਤੀ ਲੈਣ ਦਾ ਸਟੇਟਾਂ ਤੋਂ, ਇਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਹੈ। ਤੇ ਉਹਦੇ ਤੁਹਾਨੂੰ ਮੈਂ ਡੇਟ ਵਾਈਜ਼, ਸਪੀਕਰ ਸਾਹਿਬ, ਡੇਟ ਵਾਈਜ਼ ਤੁਹਾਨੂੰ ਮੈਂ ਦੱਸ ਦਿੰਨਾ ਕਿ ਕਦੋਂ ਕਦੋਂ। ਸਰ, ਹਰਿਆਣਾ ਨੇ ਉਨੱਤੀ ਸੱਤ ਦੋ ਹਜ਼ਾਰ ਗਿਆਰਾਂ ਨੂੰ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਹਰਿਆਣਾ ਦੇ ਵਿੱਚ, ਭੁਪਿੰਦਰ ਸਿੰਘ ਹੁੱਡਾ ਮੁੱਖ ਮੰਤਰੀ ਸੀਗੇ, ਉਹਨਾਂ ਨੇ ਕੇਂਦਰ ਸਰਕਾਰ ਨੂੰ ਕਨਕਰੈਂਸ ਦੇਤੀ, ਸਹਿਮਤੀ ਦੇਤੀ ਕਿ ਜੀ ਤੁਸੀਂ ਬੀਬੀਐਮਬੀ ਦੇ ਉੱਪਰ ਬੀਐਸਐਫ ਲਾ ਦਿਓ ਕਾਂਗਰਸ ਨੇ। ਸਰ, ਹਿਮਾਚਲ ਪ੍ਰਦੇਸ਼ ਨੇ ਨੌ ਅੱਠ ਦੋ ਹਜ਼ਾਰ ਉੱਨੀ ਨੂੰ, ਉੱਥੇ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਵੀ ਸਹਿਮਤੀ ਦੇਤੀ ਕਿ ਜੀ ਤੁਸੀਂ ਇੱਥੇ ਬੀਐਸਐਫ ਲਾ ਦਿਓ। ਸਰ, ਰਾਜਸਥਾਨ ਨੇ ਪੱਚੀ ਅੱਠ ਦੋ ਹਜ਼ਾਰ ਇੱਕੀ ਨੂੰ, ਸੀਆਈਐਸਐਫ, ਰਾਜਸਥਾਨ ਨੇ ਵੀ ਪੱਚੀ ਅੱਠ ਦੋ ਹਜ਼ਾਰ ਇੱਕੀ ਨੂੰ ਉਹਨਾਂ ਨੇ ਵੀ ਸਹਿਮਤੀ ਦੇਤੀ ਕੇਂਦਰ ਸਰਕਾਰ ਨੂੰ ਕਿ ਜੀ ਤੁਸੀਂ ਸੀਆਈਐਸਐਫ ਲਾ ਦਿਓ। ਸਰ, ਹੁਣ ਮੇਰਾ ਸਵਾਲ ਸਤਿਕਾਰਯੋਗ ਮੇਰੇ ਕਾਂਗਰਸ ਦੇ ਸਾਥੀਆਂ ਨੂੰ ਇਹ ਹੈ ਕਿ ਹੁਣ ਔਰ ਹੁਣ ਜਿਹੜੀ ਇੱਕੀ ਛੇ ਬਾਰਾਂ ਦੋ ਹਜ਼ਾਰ ਇੱਕੀ ਨੂੰ, ਉਦੋਂ ਵੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਇਹਨਾਂ ਨੇ ਵੀ ਸਹਿਮਤੀ ਦੇਤੀ ਕਿ ਤੁਸੀਂ ਜੀ ਲਾ ਦਿਓ। ਸਰ, ਚਾਰ ਸਟੇਟਾਂ ਨੇ ਜੀ ਬੀਜੇਪੀ ਬੀਬੀਐਮਬੀ ਦੇ ਵਿੱਚ। ਸਰ, ਬੀਬੀਐਮਬੀ ਦੇ ਵਿੱਚ ਚਾਰ ਸਟੇਟਾਂ ਪਾਰਟਨਰ ਸਟੇਟਸ ਨੇ, ਹਰਿਆਣਾ, ਪੰਜਾਬ, ਹਿਮਾਚਲ ਤੇ ਰਾਜਸਥਾਨ। ਸਰ, ਚਾਰ ਦੇ ਵਿੱਚੋਂ ਤਿੰਨ ਨੇ, ਤਿੰਨ ਸਟੇਟਾਂ ਨੇ ਸਹਿਮਤੀ ਦਿੱਤੀ ਹੈ ਤੇ ਉਹ ਕਾਂਗਰਸ ਦੀਆਂ ਦੇ, ਦੇ ਸਰਕਾਰਾਂ ਵੇਲੇ ਦੀ ਮਿਲੀ ਹੈ। ਸਰ, ਅੱਜ ਹੁਣੇ ਅੱਜ ਇੱਥੇ ਰੌਲਾ ਪਾਈ ਜਾਂਦੇ ਨੇ। ਮੈਂ ਇਹਨਾਂ ਨੂੰ ਇੱਕ ਗੱਲ ਪੁੱਛਦਾ ਕਿ ਅੱਜ ਤਾਂ ਔਰ ਇਹਦੇ ਚ ਕਿਉਂਕਿ ਐਸੈਟਸ ਨੇ ਜਿਹੜੇ ਉਹ ਜਾਂ ਪੰਜਾਬ ਦੇ ਨੇ ਜਾਂ ਹਿਮਾਚਲ ਦੇ ਨੇ, ਇਧਰਲੇ ਪਾਸੇ ਜੁਰਿਸਡਿਕਸ਼ਨ ਸਾਡੀ ਹੈ, ਉੱਪਰਲੇ ਪਾਸੇ ਜੁਰਿਸਡਿਕਸ਼ਨ ਉਹਨਾਂ ਦੀ ਹੈ। ਇਧਰਲੇ ਪਾਸੇ ਅਸੀਂ ਕੰਟਰੋਲ ਕਰਦੇ ਹਾਂ, ਪਰਲੇ ਪਾਸੇ ਉਹ ਕੰਟਰੋਲ ਕਰਦੇ ਨੇ। ਜਿਓਗ੍ਰਾਫੀਜ਼ ਨੇ ਜਿਹੜੀਆਂ ਸਰਕਾਰਾਂ ਨੂੰ ਵੀ, ਬਿਊਰੋਕ੍ਰੇਸੀ ਨੂੰ ਵੀ ਤੇ ਫੋਰਸਿਸ ਨੂੰ ਵੀ, ਲੋਕਲ ਬੰਦੇ ਨੂੰ ਜਿਓਗ੍ਰਾਫੀ ਦਾ ਪਤਾ ਹੋਊਗਾ ਕਿ ਬਾਹਰਲੇ ਨੂੰ ਪਤਾ ਹੋਊਗਾ? ਇਹ ਇੱਥੇ ਸਾਡੇ ਨਾਲ ਲੜੀ ਜਾਂਦੇ ਨੇ ਤੇ ਪੰਜਾਬ ਨੂੰ ਗੁੰਮਰਾਹ ਕਰੀ ਜਾਂਦੇ ਨੇ। ਮੈਂ ਕਾਂਗਰਸ ਵਾਲੇ ਨੂੰ ਇਹ ਹੱਥ ਜੜ ਕੇ ਬੰਨ੍ਹ ਕੇ ਪੁੱਛਣਾ ਚਾਹੁੰਦਾ ਕਿ ਜੀ ਹੁਣ ਹਿਮਾਚਲ ਦੇ ਵਿੱਚ ਸਰਕਾਰ ਤੁਹਾਡੀ ਹੈ, ਪਹਿਲਾਂ ਕਨਕਰੈਂਸ ਵੀ ਦਿੱਤੀ ਗਈ ਤੇ ਹੁਣ ਜਾ ਕੇ ਤੁਸੀਂ ਹਿਮਾਚਲ ਦੀ ਸਰਕਾਰ ਕੋਲੋਂ ਕਦੋਂ ਦੁਹਾਈ ਪਾਈ ਹੈ ਵੀ ਭਾਈ ਸਾਡਾ ਪੰਜਾਬ ਦੇ ਵਿੱਚ ਨੁਕਸਾਨ ਹੋ ਰਿਹਾ, ਤੁਸੀਂ ਇਹ ਕੰਮ ਨਾ ਕਰੋ? ਦੱਸੋ, ਪਾਈ ਇਹਨਾਂ ਨੇ ਕਦੇ? ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਕਿ ਇੰਨਾ ਗੁੰਮਰਾਹ ਹੱਦ ਹੋਈ ਪਈ ਹੈ ਕਿ ਕੱਲਮ ਕੱਲਾ। ਹਾਂ, ਜਿਹੜਾ ਜਿਹੜਾ ਬਾਜਵਾ ਸਾਹਿਬ ਗੱਲ ਕਰ ਰਹੇ ਸੀਗੇ ਕਿ ਆਪਟਿਕਸ, ਕਲਾਕਾਰੀ, ਥੀਏਟ੍ਰਿਕਸ, ਬਾਜਵਾ ਸਾਹਿਬ ਬਹੁਤ ਵਧੀਆ ਕਰਦੇ ਹੋ ਤੁਸੀਂ।
ਆਹ ਤਿੰਨ ਸਟੇਟਾਂ ਤੁਹਾਨੂੰ ਗਿਣਾਤੀਆਂ ਮੈਂ, ਚਾਰ ਦੇ ਵਿੱਚੋਂ ਤਿੰਨ ਸਟੇਟਾਂ ਤੁਹਾਡੇ ਵੇਲੇ ਹੋਇਆ, ਹੁਣ ਵੀ ਮੌਜੂਦਾ ਤੁਹਾਡੀ ਹੈ। ਮੈਂ ਆ ਬੈਠੇ ਨੇ ਸੀਐਮ ਸਾਹਿਬ, ਮੈਂ ਇਹਨਾਂ ਦੇ ਬਿਹਾਫ ਤੇ, ਪੰਜਾਬ ਸਰਕਾਰ ਦੇ ਬਿਹਾਫ ਤੇ ਮੈਂ ਤੁਹਾਨੂੰ ਕਹਿਣਾ, ਲੱਗੋ ਮੂਹਰੇ, ਚਲੋ ਲਾਈਏ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ, ਸੀਐਮ ਸਾਹਿਬ ਮੂਹਰੇ ਲੱਗ ਕੇ ਜਾਣਗੇ, ਕਿਉਂਕਿ ਪਤਾ ਹੈ, ਕਿਉਂਕਿ ਇੱਕ ਮਿੰਟ ਜੀ ਮੈਨੂੰ let me complete, let me complete. ਹੁਣ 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 ਗੱਲ ਆ ਗਈ, ਹੁਣ ਗੱਲ ਆ ਗਈ ਇਹਨਾਂ ਨੇ, ਹੁਣ ਗੱਲ ਆ ਗਈ, ਇਹਨਾਂ ਨੇ ਗੱਲ ਕੀਤੀ, let me complete ਜੀ, ਬੋਲੋ।
ਆਪਣਾ ਮੰਤਰੀ ਜੀ, let him let him point of order ਜੀ। ਹਾਂਜੀ,
ਅਰੋੜਾ ਜੀ ਨੇ ਕਿਹਾ ਮੈਂ ਸਾਥ ਦੇਣ ਨੂੰ ਤਿਆਰ ਹਾਂ, ਤੁਸੀਂ ਕਰਨਾ ਕੁਝ ਨਹੀਂ।
thank you,
ਉਹ ਲੱਗਾ ਜੀ, ਆਓ ਆਓ ਚੱਲੀਏ, ਅੱਜ ਹੀ ਚੱਲਨੇ ਆ।
thank you. ਚਲ ਠੀਕ ਹੈ ਜੀ, ਠੀਕ। ਇਹ ਨਾਲ ਨੇ ਜੀ।
ਆਫਟਰ ਲੰਚ, ਲੰਚ ਤੋਂ ਬਾਅਦ ਮੈਂ ਗੱਡੀ 'ਚ ਭਾ ਕੇ ਲੈ ਜਾਂਦਾ ਇਹਨਾਂ ਨੂੰ।
Thank you, thank you. ਬੈਠੋ ਜੀ, ਬੈਠੋ। ਚਲੋ ਜੀ,
ਹੁਣ ਤੱਕ ਹੁਣ ਤੱਕ ਜਨਾਬ ਮਹਾਰਾਜ ਹੈ ਜਨਾਬ ਬਾਜਵਾ ਸਾਹਿਬ, ਹੁਣ ਤੱਕ ਹੁਣ ਤੱਕ
ਚਲ ਠੀਕ ਹੈ ਜੀ। ਚਲੋ ਇਧਰ ਚੇਅਰ ਨੂੰ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ
ਮੈਂ ਮੈਂ ਬਾਜਵਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਦੇਣ ਕਿ ਅੱਜ ਤੋਂ ਪਹਿਲਾਂ ਕਦੇ ਹਿਮਾਚਲ ਦੇ ਮੁੱਖ ਮੰਤਰੀ ਨਾਲ ਫੋਨ ਤੇ ਜਾਂ ਚਿੱਠੀ ਪੱਤਰੀ ਕੀਤੀ ਉਹਨਾਂ ਨਾਲ ਕੋਈ ਇਸ ਬਾਰੇ?
ਜੀ। ਆਪਾਂ ਨਾ ਇਹਨੂੰ ਡਾਇਲੌਗ ਨਾ ਬਣਾਈਏ, ਡਾਇਲੌਗ ਨਾ ਬਣਾਈਏ।
ਸਰ ਪਤਾ ਗੱਲ ਕੀ ਹੈ ਜੀ, ਜਿਹੜੀ ਗੱਲ ਜਿਹੜੀ ਗੱਲ ਹੁਣ ਹੁਣ ਆ ਜਾਓ ਇੱਕ ਮਿੰਟ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ।
ਅਮਨ ਜੀ, ਪਲੀਜ਼ ਬੈਠੋ। ਬਾਜਵਾ ਜੀ, ਫਿਰ ਠੀਕ ਹੈ ਜੀ, let ਹਿਮ ਕੰਪਲੀਟ
ਸਰ sir ਇਹਨਾਂ ਦੇ ਫੈਵੀਕੋਲ ਲਵਾਓ ਜੀ ਸੀਟ ਥੱਲੇ। ਸਰ ਇਹਨਾਂ ਦੀ ਸੀਟ ਥੱਲੇ ਫੈਵੀਕੋਲ ਲਾਓ ਜੀ, ਡੱਬਾ ਮੈਂ ਲਿਆ ਕੇ ਦਿੰਦਾ। ਸਪੀਕਰ ਸਾਹਿਬ,
ਜੀ। ਬਿਲਕੁਲ
ਸਪੀਕਰ ਸਾਹਿਬ, ਦੋ ਕੁ ਦੋ ਕੁ ਦੋ ਕੁ ਗੱਲਾਂ ਹੋਰ ਰਹਿ ਗਈਆਂ ਜੀ।
ਜੀ ਜੀ ਠੀਕ ਠੀਕ,
ਇੱਕ ਇਹਨਾਂ ਨੇ ਇੱਕ ਇਹਨਾਂ ਨੇ ਗੱਲ ਕੀਤੀ ਕਿ ਜੀ ਪੰਦਰਾਂ ਕਿਲੋਮੀਟਰ ਤੋਂ ਪੰਜਾਹ ਕਿਲੋਮੀਟਰ ਜਦੋਂ ਬੀਐਸਐਫ ਦਾ ਦਾਇਰਾ ਕੀਤਾ ਸੀਗਾ, ਉਹ ਗੱਲ ਪਹਿਲਾਂ ਚੀਮਾ ਜੀ ਬੜਾ ਐਕਸਪਲੇਨ ਕਰ ਚੁੱਕੇ ਕਿ ਉਹ ਵੀ ਕਾਂਗਰਸ ਵੇਲੇ ਹੋਇਆ ਸੀਗਾ।
ਵਾਈਂਡ ਅਪ ਕਰ ਲਓ ਜੀ, ਫਿਰ ਆਪਾਂ ਅਗਲੇ ਮਤੇ ਵੱਲ ਜਾਣਾ।
ਸਰ ਇੱਕ ਕੰਮ ਹੋਰ ਹੋਇਆ ਸੀਗਾ, ਇਹਨਾਂ ਨੂੰ ਐਕਚੁਅਲੀ ਪਤਾ ਹੈ ਪ੍ਰੋਬਲਮ ਕੀ ਹੈ ਜੀ, ਇਹਨਾਂ ਨੇ ਲੰਮਾ, ਆਏ ਹੋਏ ਰੱਬਾ, ਉਹ ਬਹਿ ਜਾਓ ਮਹਾਰਾਜ, ਅੱਛਾ
ਚਲੋ
ਸੀਟ ਤੇ ਖੜ ਜਾਓ, ਸੀਟ ਤੇ ਸੀਟ ਤੇ ਖੜ ਜਾਓ ਫਿਰ ਯਾਰ ਗੱਲ ਕਰ ਲੈਂਦੇ।
ਚਲੋ ਚਲੋ, ਆਪਾਂ ਆਪਾਂ ਅਮਨ ਜੀ, ਆਪਾਂ ਅੱਗੇ ਤੋਰੀਏ ਜੀ ਅੱਗੇ।
ਮੈਂ ਇਹਨੇ ਪਿਆਰ, ਮੈਂ ਮੈਂ ਸਰ ਸਾਹਿਬ ਤੋਂ ਬਿਨਾਂ ਗੱਲ ਨਹੀਂ ਕਰਦਾ ਸਰ।
ਹਾਂ, ਦੱਸੋ ਬਾਜਵਾ ਜੀ, ਦੱਸੋ ਦੱਸੋ ਬਾਜਵਾ ਜੀ।
ਮੈਂ
ਮੈਂ ਇਸ ਗੱਲ ਨੂੰ ਕਰੈਕਟ ਕਰਨਾ ਚਾਹੁੰਦਾ, don't take the house for a ride. ਇਹ ਨਹੀਂ ਕਿ ਸਾਹਮਣੇ ਕੋਈ ਮੂਰਖ ਬੈਠੇ ਨੇ ਤੁਹਾਡੇ। ਇਹ ਜਿਹੜੀ ਨੋਟੀਫਿਕੇਸ਼ਨ ਸੀ ਬੀਐਸਐਫ ਬੀਐਸਐਫ ਨੇ ਕੀਤੀ ਗਿਆਰਾਂ ਅਕਤੂਬਰ ਦੋ ਹਜ਼ਾਰ ਇੱਕੀ ਨੂੰ।
ਸੀਆਈਐਸਐਫ
ਸਰ, ਬੀਐਸਐਫ ਦੀ ਇਹਨਾਂ ਨੇ ਹੁਣੇ ਜ਼ਿਕਰ ਕੀਤਾ, ਬੀਐਸਐਫ ਦਾ ਜਿਹੜਾ ਪੰਦਰਾਂ ਕਿਲੋ ਤੇ ਪੰਜਾਹ ਤੇ ਆਇਆ, ਉਹਦੀ ਗਵਰਨਮੈਂਟ ਆਫ ਪੰਜਾਬ ਨੇ, ਸਾਡੀ ਗਵਰਨਮੈਂਟ ਨੇ ਚੈਲੰਜ ਕੀਤਾ ਸੀ ਸੁਪਰੀਮ ਕੋਰਟ ਦੇ ਵਿੱਚ ਪਹਿਲੀ ਦਸੰਬਰ ਨੂੰ ਉਸੇ ਸਾਲ ਹੀ, but we did not get a stay over there ਜੀ।
ਉਹ ਪੰਜਾਹ ਕਿਲੋਮੀਟਰ ਜੀ ਜੀ
ਇਹ ਸਾਡੇ ਵੱਲੋਂ ਕੁਝ ਨਹੀਂ ਹੋਇਆ, notification Ministry of Home Affairs ਨੇ ਕੀਤੀ, ਅਸੀਂ ਇਮੀਡੀਏਟਲੀ ਚੈਲੰਜ ਕੀਤਾ, ਪੁੱਟ your record straight.
ਠੀਕ ਹੈ, thank you
ਯਾਰ ਇੱਕ ਮਿੰਟ ਬਹਿ ਜਾ ਯਾਰ, ਮੈਂ ਤੁਹਾਡਾ ਰਿਕਾਰਡ ਠੀਕ ਕਰ।
thank thank you thank you thank you.
sir sir ਚਲੋ ਅੱਛਾ ਹੁਣ ਹੁਣ ਜਨਾਬ ਬਹਿ ਜਾਓ, ਬਹਿ ਜਾਓ ਜਨਾਬ।
ਪਰ ਇਹ ਇਹ ਅਮਨ ਜੀ, ਅਮਨ ਜੀ, ਇੱਕ ਮਿੰਟ ਅਮਨ ਜੀ, ਆ ਚਲੋ ਕਰੋ, Finish finish.
ਸਰ ਸਰ ਇੱਕੋ ਹੀ ਗੱਲ ਰਹਿ ਗਈ ਜੀ, ਇੱਕ ਸਰ ਇੱਕ ਨਿੱਕੀ ਜਿਹੀ ਗੱਲ ਰਹਿ ਗਈ ਜੀ। Sir ਚਲੋ ਇਹਨਾਂ ਨੇ ਪੰਦਰਾਂ ਕਿਲੋਮੀਟਰ ਵਾਲੀ ਜਿਹੜੀ ਗੱਲ ਕਰ ਲਈ, ਪੰਜਾਹ ਕਿਲੋਮੀਟਰ ਵਾਲੀ, ਸਰ ਇੱਕ ਇਹਨਾਂ ਐਕਚੁਅਲੀ ਪ੍ਰੋਬਲਮ ਪਤਾ ਕਾਂਗਰਸ ਦੀ ਕੀ ਹੈ ਜੀ? ਕਾਂਗਰਸ ਨੇ ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ ਹੈ।
ਉਹ let him complete ਜੀ।
ਉਹ ਯਾਰ ਬਹਿ ਜਾਓ
ਬਾਜਵਾ ਜੀ, ਤੁਹਾਨੂੰ ਟਾਈਮ ਮਿਲੂਗਾ, ਬੈਠੋ।
ਸਰ। ਨਾ, ਅੱਛਾ, ਰਾਜ ਨਹੀਂ ਕੀਤਾ।
ਅਮਨ ਜੀ, ਕੰਪਲੀਟ ਕਰ ਦਿਓ ਜੀ, ਕੰਪਲੀਟ ਕਰ।
ਹਾਂ sir, sir sorry sir, sorry sir. ਮੈਂ ਮੈਂ ਅਸੀਂ ਤੁਹਾਡੇ ਬਾਜਵਾ ਬਾਜਵਾ ਸਾਹਿਬ,
ਦੇਖੋ, ਇਹ ਇਹ ਆ ਇੱਕ ਮਿੰਟ ਜੀ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਇੱਕ ਮਿੰਟ ਜੀ, ਮੈਨੂੰ let me complete ਐ ਜੀ।
ਅਮਨ ਜੀ ਬੈਠੋ, ਅਮਨ ਜੀ ਜੇ ਆਪਾਂ ਕੰਪਲੀਟ ਕਰ ਲਓ, ਕੰਪਲੀਟ ਕਰ ਲਓ, ਕੰਪਲੀਟ ਕਰ ਲਓ,
ਸਰ ਸਰ
ਕੰਪਲੀਟ ਕਰ ਲਓ।
ਸਰ ਸਰ ਇਸ ਤਰ੍ਹਾਂ ਸਰ ਇਸ ਤਰ੍ਹਾਂ ਅੱਛਾ, ਬੈਤ ਬੇਸੁਣ ਤਾਂ ਲੈ ਲਓ ਜੀ ਦੋ ਮਿੰਟ। ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਈ ਇੱਕ ਮਿੰਟ ਬਾਜੀ ਵਜੋ।
ਇਧਰ ਦੇਖੋ,
ਸਪੀਕਰ ਸਾਹਿਬ, ਗੱਲਾਂ ਦੋ ਹੀ ਰਹਿ ਗਈਆਂ। ਇੱਕ ਇਹਨਾਂ ਨੇ
ਚਲੋ ਕੰਪਲੀਟ ਕਰੋ ਯਾਰ ਅਮਨ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਗੱਲਾਂ ਸਪੀਕਰ ਸਾਹਿਬ ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਮੈਂ ਮੈਂ ਆਪਦੀ ਗੱਲ ਨੂੰ ਕਰੈਕਟ ਕਰੂੰਗਾ। ਮੈਂ ਕਿਹਾ ਵੀ ਕਾਂਗਰਸ ਦੀ ਪ੍ਰੋਬਲਮ ਇਹ ਹੈ। ਸਰ, ਮੈਂ ਮੈਂ ਆਪਦੀ ਗੱਲ ਨੂੰ ਵਾਪਸ ਲਵਾਂਗਾ, ਕਾਂਗਰਸ ਦੀ ਪ੍ਰੋਬਲਮ ਕਾਂਗਰਸ ਹੀ ਹੈ, ਨੰਬਰ ਇੱਕ। ਨੰਬਰ ਦੋ, ਇਹਨਾਂ ਨੇ ਕਿਹਾ ਵੀ ਸਾਡਾ ਪਰਿਵਾਰ, ਮੇਰੇ ਫਾਦਰ ਸਾਹਿਬ ਵੀ ਕਾਂਗਰਸ 'ਚ ਰਹੇ। ਸਰ, ਮੈਂ ਅੱਜ ਇਸ ਪਵਿੱਤਰ ਸਦਨ ਦੇ ਪਟਲ ਦੇ ਉੱਪਰ ਖੜ ਕੇ ਮੈਂ ਕਹਿ ਦੇਣਾ ਚਾਹੁੰਦਾ ਕਿ ਮੈਂ ਤੇ ਮੇਰਾ ਪਰਿਵਾਰ ਕਾਂਗਰਸ ਦੀ ਇਹਨਾਂ ਲੋਕਾਂ ਦੀਆਂ ਕਰਤੂਤਾਂ ਦੇਖ ਕੇ ਇਹਨਾਂ ਨੂੰ ਇਹਨਾਂ ਨੂੰ ਫਤਿਹ ਬੁਲਾ ਕੇ ਇੱਧਰ ਆਏ ਹਾਂ। ਅਗਲੀ ਗੱਲ ਅਗਲੀ ਗੱਲ ਇਹਨਾਂ ਨੇ ਚਲੋ ਪੰਦਰਾਂ ਪੰਜਾਹ ਕਿਲੋਮੀਟਰ, ਸੁਣ ਲਓ ਜੀ ਇੱਕ ਮਿੰਟ, ਪੰਦਰਾਂ ਤੇ ਪੰਜਾਹ ਕਿਲੋਮੀਟਰ ਦੀ ਗੱਲ ਕੀਤੀ ਹੈ।
ਆਪਾਂ ਨਾ ਦੇਖੋ, ਦੇਖੋ, ਤੁਸੀਂ ਕੰਪਲੀਟ ਕਰੋ ਜੀ, ਕੰਪਲੀਟ ਕਰੋ ਪਲੀਜ਼।
ਅੱਛਾ, ਹੁਣ ਇੱਕ ਗੱਲ ਹੋਰ ਹੈ, ਚਲੋ ਪੰਦਰਾਂ ਪੰਜਾਹ ਕਿਲੋਮੀਟਰ ਦੀ ਗੱਲ ਹੋ ਗਈ, ਇੱਕ ਚੀਜ਼ ਹੋਰ ਰਹਿ ਗਈ, ਇੱਕ ਚੀਜ਼ ਹੋਰ ਰਹਿ ਗਈ।
ਆਪਣੇ ਕੋਲ ਸਮਾਂ ਬਹੁਤ ਘੱਟ ਹੈ ਅਮਨ ਜੀ, ਪਲੀਜ਼। ਯੈਸ ਯੈਸ ਇਹ ਸ਼ਬਦ ਐਕਸਪੰਜ ਕੀਤੇ ਜਾਂਦੇ ਨੇ, ਕਰਤੂਤਾ ਕਰਤੂਤਾਂ ਐਕਸਪੰਜ ਕੀਤੀਆਂ ਜਾਂਦੀਆਂ ਨੇ,
ਪੰਦਰਾਂ, ਚਲੋ ਕਾਰਨਾਮੇ ਲਿਖ ਲਓ ਜੀ, ਕਾਰਨਾਮੇ ਕਹਿ ਲਓ ਸਰ, ਕਾਰਨਾਮੇ ਕਹਿ ਲਓ।
ਕਰਤੂਤਾਂ।
ਐ ਨਗਰ ਸਪੀਕਰ ਸੀਐਮ ਸਾਹਿਬ, ਮੇਰਾ ਧੱਕਾ ਨਾ ਕਰੋ, ਕਾਰਨਾਮੇ ਤਾਂ ਲਿਖਾ ਦਿਓ। ਅੱਛਾ, ਕਾਰਨਾਮੇ ਕਰਾ ਦਿਓ।
ਅਮਨ ਜੀ, ਆਪਾਂ ਕੰਪਲੀਟ ਕਰਨਾ ਹੈ ਕਿ ਨਹੀਂ ਕਰਨਾ ਜੀ?
ਅੱਛਾ, ਹੁਣ ਅਗਲੀ ਮੈਂ ਜਿਹੜੀ ਗੱਲ ਕਹਿ ਰਿਹਾ ਸੀ, ਚਲੋ on a on a serious note on a serious note, ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਕਿ ਕਾਂਗਰਸ ਦਾ ਕਾਂਗਰਸ ਦਾ ਐਕਚੁਅਲੀ ਪ੍ਰੋਬਲਮ ਇਹ ਹੈ, ਕਾਂਗਰਸ ਦਾ ਮਾਈਂਡਸੈਟ ਇਹ ਬਣ ਚੁੱਕਿਆ, ਕਿਉਂਕਿ ਲੰਬਾ ਸਮਾਂ ਰਾਜ ਕੀਤਾ ਹੈ, ਕਿ ਜੀ ਉਰੇ ਵੀ ਸਾਡੀ ਸਰਕਾਰ ਹੈ ਤੇ ਦਿੱਲੀ ਕੇਂਦਰ 'ਚ ਵੀ ਸਾਡੀ ਸਰਕਾਰ ਹੈ, ਤੇ ਅਸਲੀਅਤ ਇਹ ਹੈ ਕਿ ਨਾ ਇੱਥੇ ਹੈ ਤੇ ਨਾ ਉੱਥੇ ਹੈ।
ਦੇਖੋ, this is ਨਹੀਂ ਨਹੀਂ, please ਕੰਪਲੀਟ ਕਰੋ ਜੀ।
ਤੇ ਹੁਣ ਇਹਨਾਂ ਨੇ ਚਲੋ ਪੰਦਰਾਂ ਪੰਜਾਹ ਕਿਲੋਮੀਟਰ ਦੀ ਗੱਲ ਤਾਂ ਹੋ ਗਈ ਸਾਡੀ। ਹੁਣ ਮੈਂ ਸਿਰਫ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਕਿ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰ ਆਪਦੇ ਰਾਈਟ ਹੌਲੀ ਹੌਲੀ ਆਪਦੇ ਅਧਿਕਾਰ ਕਿਵੇਂ ਸਰੈਂਡਰ ਕਰਕੇ ਆਪਦੀ ਦਾੜੀ ਦੂਏ ਦੇ ਹੱਥ ਕਿਵੇਂ ਫੜਾਉਂਦੇ ਨੇ, ਉਹ ਇਹਨਾਂ ਨੇ ਬਹੁਤ ਵਧੀਆ ਜਿਹੜੀਆਂ ਐਗਜ਼ਾਮਪਲ ਸੈੱਟ ਕੀਤੀਆਂ ਨੇ। ਸਰ, ਜੂਨ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੂਨ ਦੋ ਹਜ਼ਾਰ ਅਠਾਰਾਂ ਚ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ, ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਕਿ ਕਿ ਪੰਜਾਬ ਦੀਆਂ ਜੇਲ੍ਹਾਂ ਦੀ ਪੰਜਾਬ ਦੀਆਂ ਜੇਲ੍ਹਾਂ ਦੀ ਸੁਰੱਖਿਆ ਜਿਹੜੀ ਉਹ ਸੀਆਈਐਸਐਫ ਦੇ ਹੱਥ ਦਿੱਤੀ ਜਾਵੇ, ਪੰਜਾਬ ਪੁਲਿਸ ਕੰਪੀਟੈਂਟ ਨਹੀਂ ਹੈਗੀ। ਸਰ, ਉਹਦੇ ਬਾਰੇ ਕੀ ਕਹਿਣਗੇ ਜੀ ਇਹ? ਉਹਦੇ ਬਾਰੇ ਕੀ ਕਹਿਣਗੇ? ਸੋ ਮੇਰਾ ਕਹਿਣ ਦਾ ਮਤਲਬ ਇਹ ਹੈ, ਮੇਰੇ ਮੇਰੇ ਕਹਿਣ ਦਾ ਇਹ ਹੈ, ਉਹ ਐਵਰੀਬਾਡੀ ਐਗਰੀਜ਼, ਕਿਉਂਕਿ ਸਰ ਐਵਰੀਬਾਡੀ ਐਗਰੀਜ਼, ਮੈਂ ਕਹਾਵਤ ਸੁਣਾਈ ਹੈ।
ਅਮਨ ਜੀ, ਆਪਾਂ ਕੰਪਲੀਟ ਕਰੋਗੇ? ਕੰਪਲੀਟ ਕਰੋ ਜੀ।
ਹੁਣ ਹੁਣ ਗੱਲ
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ ਬਾਕੀ ਸਾਰੇ ਐਗਰੀ ਕਰੀ ਜਾਂਦੇ ਕਰੇ। ਸਰ ਇਹ ਇਹ ਇਹਨਾਂ ਇਹ ਇਹਨਾਂ ਨੂੰ ਇਹਨਾਂ ਨੇ ਕਦੇ ਪਿੰਡਾਂ ਵਾਲੀਆਂ ਠੇਠ ਮਾਲਵੇ ਵਾਲੀਆਂ ਮਲਵਈ ਕਹਾਵਤਾਂ ਸੁਣੀਆਂ ਨਹੀਂ ਹੈਗੀਆਂ, ਠੀਕ ਹੈ ਨਾ? ਸੋ ਇਸ ਕਰਕੇ ਇਹਨਾਂ ਨੂੰ ਪ੍ਰੋਬਲਮਾਂ ਨੇ। ਸੋ ਇਸ ਕਰਕੇ ਇਸ ਕਰਕੇ ਮੈਂ ਬੜਾ ਕਲੀਅਰਲੀ ਕਹਿ ਦਿੰਦਾ।